ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਅੱਜ ਨਵੇਂ ਸੂਟਾਂ ਦੀ ਵੈਰਾਈਟੀ ਜਿਹੜੀ ਲਿਆਂਦੀ ਆ ਤੇ ਨਾਲ ਲੱਗਦੀ ਸੇਲ ਰੱਖੜੀ ਦੇ ਬੰਪਰ, ਰੱਖੜੀ ਤੇ ਸਪੈਸ਼ਲ ਬੰਪਰ ਸੂਟ ਲੈ ਕੇ ਆਂਦੇ ਆ। ਲੈ ਚੱਲਦੇ ਤੁਹਾਨੂੰ ਸੋਨੂੰ ਬੱਗਾ ਜੀ ਦੇ ਕੋਲ। ਜੈ ਮਾਤਾ ਦੀ ਸੋਨੂੰ ਭਾਜੀ।
ਜੈ ਮਾਤਾ ਦੀ ਭਾਜੀ।
ਮਹਾਮਾਈ ਦੇ ਅ, ਨਵਰਾਤੇ ਚੱਲਦੇ ਆ, ਲੱਗਦਾ ਦਰਸ਼ਨ ਦਿਦਾਰੇ ਕਰਕੇ ਆਏ ਆ, ਤੇ ਸ- ਬੀਬੀਆਂ ਭੈਣਾਂ ਲਈ ਕੀ ਵੈਰਾਈਟੀ ਲੈ ਕੇ ਆਏ ਨਵੀਂ?
ਪਹਿਲਾਂ ਤਾਂ ਸਾਰੇ ਨਗਰ ਖੇੜੇ ਨੂੰ ਜੈ ਮਾਤਾ ਦੀ ਜੀ। ਜੋ ਆਪਾਂ ਲੈ ਕੇ ਆਏ ਆ, ਉਹ ਆਪਾਂ ਤੁਹਾਨੂੰ ਵੈਰਾਈਟੀ ਨਿਗਾਹ ਕਰਾਉਂਦੇ ਆ। ਆ ਪਿਓਰ ਰਿਓਨ ਕਾਟਨ ਦੇ ਉੱਤੇ ਆ, ਢਾਈ ਮੀਟਰ ਦੀ ਪੂਰੀ ਸ਼ਰਟ ਕੱਢੀ ਹੋਈ ਆ। ਦੇਖੋ, ਬੈਕ ਵੀ ਕੱਢੀ ਹੋਈ ਆ ਇਹਦੀ ਔਰ ਇਹਦਾ ਫਰੰਟ ਵੀ ਕੱਢਿਆ ਹੋਇਆ ਆ। ਇਹਦੀ ਧਮਾਕਾ ਰੇਟ ਦੇਣ ਲੱਗੇ ਆ ਜੀ। ਤਿੰਨ ਮੀਟਰ ਦੀ ਨਾਲ ਸਲਵਾਰ ਆ ਜੀ ਇਹਦੀ, ਹਾਫ ਪਿਓਰ ਦੀ ਚੁੰਨੀ ਆ ਜੀ। ਮਾਰਕੀਟ ਰੇਟ ਹੈਗਾ ਸੱਤ ਸੌ ਰੁਪਈਆ ਸੂਟ ਦਾ ਜੀ। ਆਪਾਂ ਇਹ ਗਾਹਕਾਂ ਨੂੰ ਅੱਜ ਪੰਜ ਸੌ ਰੁਪਏ ਦੇ ਵਿੱਚ ਸੂਟ ਇਹ ਦੇਣ ਲੱਗੇ।
ਅੱਛਾ ਜੀ।
ਹਾਂਜੀ।
ਲੱਗਦਾ ਬੀਬੀਆਂ ਭੈਣਾਂ ਦਾ ਅੱਜ ਕਾਫੀ ਰਸ਼ ਰਿਹਾ, ਜਿਹੜਾ ਹਜੇ ਤੱਕ ਖਲਾਰਾ ਨਹੀਂ ਇਕੱਠਾ ਕੀਤਾ, ਸੂਟ ਜਿਹੜੇ ਖਿਲਰੇ ਪੱਤੇ।
ਭਾਜੀ, ਖਲਾਰਾ ਕੱਲ੍ਹ ਦਾ ਪਿਆ ਹੈ, ਰੱਖੜੀ ਦਾ ਆਪਣੇ ਗਾਹਕ ਦਾ ਰਸ਼ ਹੈਗਾ ਆ, ਕਿਉਂਕਿ ਰੇਟ ਹੀ ਆਪਾਂ ਉਹ ਗਾਹਕ ਨੂੰ ਦੇ ਰਹੇ ਆ ਜਿਹੜਾ ਕਿ ਰੇਟ ਜਿਹੜਾ ਮਾਰਕੀਟ ਨਾਲੋਂ ਵੀ ਘੱਟ ਰੇਟ ਹੈਗਾ।
ਬਹੁਤ ਵਧੀਆ। ਹੁਣ ਅੱਗੇ ਦਿਖਾਓ ਜੀ ਸੂਟ ਕਿਹੜੇ ਕਿਹੜੇ ਨਵੇਂ।
ਇਹਦੇ ਵਿੱਚ ਇਹ ਰਿਓਨ ਕਾਟਨ ਦੇ ਉੱਤੇ ਆ। ਮਾਰਕੀਟ ਰੇਟ ਜਿਹੜਾ ਇਹਦਾ ਸੱਤ ਸੌ ਰੁਪਈਆ ਆ, ਆਪਾਂ ਪੰਜ ਸੌ ਰੁਪਏ ਦੇ ਵਿੱਚ ਸੂਟ ਇਹ ਦੇਣਾ ਆ।
ਮਤਲਬ ਪੰਜ ਸੌ ਰੁਪਏ 'ਚ ਸੂਟ ਹੈ।
ਹਾਂਜੀ, ਕੋਈ ਨਾਰਾਜ਼ ਨਹੀਂ ਗਾਹਕ ਦੁਕਾਨ ਤੋਂ ਜਾਣ ਦੇਣਾ। ਇਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਆਏ ਆ। ਆਹ ਦੇਖੋ, ਫਿਰੋਜ਼ੀ ਕਲਰ ਆ ਇੱਕ ਇਹਦੇ ਵਿੱਚ ਜੀ। ਆਹ ਦੇਖੋ, ਇਹਦੇ ਵਿੱਚ ਇੱਕ ਆ ਰੈੱਡ ਕਲਰ ਆਇਆ ਜੀ। ਆਹ ਦੇਖੋ, ਆਹ ਦੇਖੋ, ਇੱਕ ਬਲੈਕ ਕਲਰ ਆਇਆ ਜੀ ਇਹਦੇ ਵਿੱਚ। ਬਾਕੀ ਇੱਕ ਕਲਰ ਗਾਜਰੀ ਕਲਰ ਬਾਹਰ ਲੱਗਾ ਹੋਇਆ ਹੈ ਜੀ।
ਹਾਂਜੀ, ਮੈਂ ਪਹਿਲਾਂ ਰਿਕਾਰਡਿੰਗ ਕਰ ਦਿੱਤੀ ਹੈ ਜੀ ਉਹਦੀ।
ਹਾਂਜੀ, ਤੁਹਾਨੂੰ ਇੱਕ ਹੋਰ ਧਮਾਕਾ ਆਫਰ ਦੇ ਰਹੇ ਆ ਜੀ ਆਪਾਂ। ਆਹ ਸੂਟ ਦੇਖੋ ਜੀ, ਪਿਓਰ ਕਾਟਨ ਦੇ ਉੱਤੇ ਆ ਜੀ, ਵਿਦਆਊਟ ਲਾਈਨਿੰਗ ਸੂਟ ਬਣੂਗਾ ਜੀ ਇਹ।
ਅੱਛਾ ਜੀ।
ਪੂਰਾ ਘੇਰਾ ਥ੍ਰੀ ਹੈਡ ਦਾ ਕੱਢਿਆ ਹੋਇਆ ਜੀ ਇਹਦਾ। ਕੱਟ ਇਹਦੀ ਪੰਜ ਮੀਟਰ ਮਿਲੂਗੀ ਜੀ। ਇਹਦੇ ਨਾਲ ਪੇਂਟ ਵਾਲਾ ਕਾਟਨ ਦਾ ਦੁਪੱਟਾ ਆਇਆ ਜੀ।
ਤੇ ਇਹ ਪੇਂਟ 'ਚ ਆ?
ਹਾਂਜੀ, ਪੇਂਟ ਵਾਲਾ ਕਾਟਨ ਦਾ ਦੁਪੱਟਾ ਆਇਆ ਜੀ।
ਜਿਹੜੀ ਸੂਟ ਤੇ ਕਢਾਈ ਆ, ਉਹ ਧਾਗੇ ਦੀ ਆ?
ਉਹ ਧਾਗੇ ਦੀ ਥ੍ਰੈਡ ਵਰਕ ਆ ਜੀ, ਗਰਮੀਆਂ ਦੀ ਆਈਟਮ ਆ ਜੀ ਇਹ।
ਅੱਛਾ ਜੀ।
ਮਾਰਕੀਟ ਰੇਟ ਹੈਗਾ ਇਹਦਾ ਅੱਠ ਸੌ ਪੰਜਾਹ ਰੁਪਏ।
ਤੇ ਤੁਸੀਂ
ਆਪਾਂ ਇਹ ਪੰਜ ਸੌ ਰੁਪਏ ਦੇ ਵਿੱਚ ਸੇਲ ਅੱਜ ਲਾਤੀ ਸੂਟ ਦੀ।
ਬਹੁਤ ਵਧੀਆ।
ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਕਲਰ ਇਹਦੇ ਵਿੱਚ ਤੁਹਾਨੂੰ ਨਵੇਂ ਵਧੀਆ ਕਲਰ ਤੁਹਾਨੂੰ ਮਿਲਣਗੇ ਇਹਦੇ ਵਿੱਚ।
ਦਿਖਾਓ ਜੀ।
ਇੱਕ ਭਾਜੀ ਆਹ ਆਈਟਮ ਆਪਾਂ ਨਵੀਂ ਤਿਆਰ ਕਰਵਾਈ ਆ ਜੀ। ਰੱਖੜੀ ਕਰਕੇ ਰੋਜ਼ ਹੀ ਨਵੇਂ ਤੋਂ ਨਵਾਂ ਡਿਜ਼ਾਈਨ ਤੁਹਾਨੂੰ ਮਿਲੂਗਾ। ਆਹ ਚੀਜ਼ ਦੇਖੋ ਭਾਜੀ, ਆਹ ਦੇਖੋ ਭਾਜੀ, ਪੰਜ ਮੀਟਰ ਕੱਟ, ਕਢਾਈ ਦੇਖੋ ਕਿੰਨੀ ਸਾਫ ਸੁਥਰੀ ਹੋਈ ਹੋਈ ਆ ਜੀ ਉੱਪਰ।
ਬਹੁਤ ਹੀ ਪਿਆਰੀ ਕਢਾਈ ਆ।
ਥ੍ਰੀ ਹੈਡ ਦਾ ਘੇਰਾ ਆ ਜੀ ਇਹਦਾ।
ਅੱਛਾ ਜੀ।
ਇਹਦੀ ਫੁੱਲ ਪਿਓਰ ਦੀ ਚੁੰਨੀ ਆ, ਕਢਾਈ ਵਾਲੀ ਪਲੱਸ ਪੇਂਟ ਵਾਲੀ, ਦੋ ਹੀ ਕੰਮ ਹੋਏ ਹੋ ਉੱਪਰ ਚੁੰਨੀ ਦੇ।
ਇਹਦਾ ਕੀ ਰੇਟ ਆ?
ਕੀ ਰੇਟ ਰੱਖ ਦਈਏ ਦੱਸੋ? ਮਾਰਕੀਟ ਦਾ ਰੇਟ ਜਿਹੜਾ ਇਹਦਾ ਹਜ਼ਾਰ ਰੁਪਈਆ ਆ।
ਤੁਸੀਂ ਦੇਖ ਲਓ ਹੁਣ ਕੀ ਰੇਟ ਰੱਖਣਾ ਜੀ।
ਤੁਸੀਂ ਦੱਸੋ, ਅੱਜ ਆਪਾਂ ਤੁਹਾਡਾ ਕਹਿਣਾ ਨਹੀਂ ਪੱਤਰਕਾਰ ਜੀ ਮੋੜਨਾ। ਤੁਸੀਂ ਜੋ ਰੇਟ ਕਹਿ ਦੋਗੇ, ਆਪਾਂ ਉਹੀ ਰੇਟ ਕੱਢ ਦੇਣਾ।
ਮੈਨੂੰ ਇਹਦੇ ਬਾਰੇ ਕੋਈ ਜੱਜਮੈਂਟ ਨਹੀਂ ਹੈਗੀ। ਮੈਂ ਬਾਅਦ ਚ ਕੋਈ ਕਹਿ ਦੂੰਗਾ ਵੀ ਘੱਟ ਕਰ ਦੂੰਗਾ, ਫਿਰ ਤੁਸੀਂ ਕਹਿਣਾ ਭਾਜੀ ਇਹ ਤਾਂ ਬਹੁਤ ਘੱਟ ਵਾ।
ਕਹਿ ਰਹੇ ਜੋ ਕਹਿਣਾ ਕਹਦੇ, ਅੱਜ ਤੇਰਾ ਰੇਟ ਰੱਖਣਾ ਆਪਾਂ ਇਹਦਾ।
ਪੰਜ ਸੌ ਰੁਪਇਆ ਠੀਕ ਆ ਜੀ?
ਮਨਜ਼ੂਰ ਆ।
ਲਓ ਜੀ ਪਾ
ਸਾਡੇ ਅੱਜ ਬੜੇ ਭਰਾ ਨੇ ਸੁਰਿੰਦਰਪਾਲ ਕੁੱਕੂ ਜੀ ਨੇ ਇਹਦਾ ਪੰਜ ਸੌ ਰੁਪਈਆ ਰੇਟ ਕੱਢਿਆ ਸੂਟ ਦਾ। ਲਓ ਜੀ, ਇਹ ਵੀ ਡਨ ਆ, ਪੰਜ ਸੌ ਰੁਪਏ ਦੇ ਵਿੱਚ ਆਪਾਂ ਦੇ ਦੇਣਾ ਸੂਟ ਇਹ।
ਲਓ ਜੀ, ਇਹ ਵੀ ਪੰਜ ਸੌ ਰੁਪਏ 'ਚ ਸੂਟ ਮੇਰੇ ਕਹਿਣ ਤੇ ਅੱਜ ਚਲੋ ਭਰਾ ਨੇ ਮਾਣ ਰੱਖਿਆ, ਛੋਟਾ ਵੀਰ ਆ ਸਾਡਾ। ਇਹਦੇ ਵਿੱਚ ਕਲਰ ਕਿੰਨੇ ਮਿਲ ਜਾਣਗੇ?
ਚਾਰ ਕਲਰ ਮਿਲਣਗੇ ਜੀ ਇਹਦੇ ਵਿੱਚ, ਚਾਰੇ ਕਲਰ ਇਹਦੇ ਸੋਹਣੇ ਆ।
ਅੱਛਾ, ਦਿਖਾ ਦਿਓ ਚਾਰ ਕਲਰ।
ਤੇ ਉਹ ਕਲਰ ਮਗਰੋਂ ਦਿਖਾ ਦੇ, ਪਹਿਲਾਂ ਆਪਾਂ ਡਿਜ਼ਾਈਨ ਨਿਗਾਹ ਕਰਾ ਦਈਏ ਗਾ ਸਾਰੇ। ਆਹ ਲਓ ਭਾਜੀ, ਇੱਕ ਆ ਨਵਾਂ ਕੱਪੜਾ ਆਇਆ, ਇਹਨੂੰ ਐਂਡੀ ਕਾਟਨ ਕਹਿੰਦੇ ਆ ਜੀ।
ਅੱਛਾ ਜੀ।
ਇਹ ਪੇਂਟ ਵਾਲੀ ਚੁੰਨੀ ਨਾਲ ਆ। ਇਹਦਾ ਵੀ ਤੁਸੀਂ ਜੋ ਰੇਟ ਕੱਢ ਦੋਗੇ ਅੱਜ ਆਪਾਂ ਨੂੰ ਮਨਜ਼ੂਰ ਆ।
ਇਹਦੀ ਵੀ ਇਹਦੀ ਵੀ ਕਢਾਈ ਦੂਜੀ ਹੋਈ ਆ ਧਾਗੇ ਵਾਲੀ?
ਧਾਗੇ ਦੀ ਥ੍ਰੈਡ ਵਰਕ ਆ ਜੀ ਇਹ, ਤਿੱਲਾ ਵਰਕ ਨਹੀਂ ਹੈਗਾ ਜੀ।
ਅੱਛਾ ਜੀ,
ਕੱਟ ਪੰਜ ਮੀਟਰ ਪੂਰੀ ਆ ਜੀ ਇਹਦੀ।
ਠੀਕ ਆ ਜੀ,
ਹਾਫ ਪਿਓਰ ਦੀ ਚੁੰਨੀ ਆ। ਜੇ ਹਾਫ ਪਿਓਰ ਕਿਹਾ ਤਾਂ ਹਾਫ ਪਿਓਰ ਦੀ ਚੁੰਨੀ ਮਿਲੂਗੀ ਜੀ।
ਠੀਕ ਆ ਜੀ।
ਹਾਂਜੀ, ਇਹਦਾ ਵੀ ਤੁਸੀਂ ਭਾਜੀ ਜੋ ਰੇਟ ਅੱਜ ਰੱਖੋਗੇ, ਅੱਜ ਤੁਹਾਡੇ ਰੇਟ ਆਪਾਂ ਬੋਲਣੇ ਆ।
ਨਹੀਂ ਜੀ, ਮੇਰੇ ਤੋਂ ਵੱਧ ਘੱਟ ਬੋਲ ਹੋ ਜਾਣੇ, ਤੁਸੀਂ ਰਹਿਣ ਦਿਓ, ਤੁਸੀਂ ਆਪਣਾ।
ਜੋ ਤੁਸੀਂ ਅੱਜ ਰੇਟ ਰੱਖੋਗੇ ਵੀਰ ਜੀ, ਅੱਜ ਉਹੀ ਰੇਟ ਤੇ ਸੌਦਾ ਵੇਚਣਾ।
ਮੇਰੇ ਤਾਂ ਮੇਰੇ ਤਾਂ ਮੂੰਹ ਪੰਜ ਸੌ ਹੀ ਚੜ੍ਹਿਆ ਹੈ ਜੀ।
ਹਾਂਜੀ,
ਮੇਰੇ ਤਾਂ ਪੰਜ ਸੌ ਹੀ ਚੜ੍ਹਿਆ ਕਿਉਂ ਹਰ ਵਰਗ ਜਿਹੜਾ ਇਹ ਲੈ ਸਕਦਾ, ਬੀਬੀਆਂ ਭੈਣਾਂ, ਅੱਜ ਕੱਲ੍ਹ ਮਹਿੰਗਾਈ ਦਾ ਦੌਰ।
ਚਲੋ ਭਾਜੀ ਆਪਾਂ ਪੰਜ ਸੌ ਚ ਹੀ ਦਿੱਤਾ ਜੇ ਵੀ ਸੂਟ, ਲੈ ਜਾਓ, ਲੈ ਜਾਓ ਪੰਜ ਸੌ ਰੁਪਏ ਚ।
ਇਹ ਵੀ ਸੂਟ ਪੰਜ ਸੌ ਰੁਪਏ 'ਚ ਹੈ। ਕਿਉਂ ਮੈਂ ਤਾਂ ਤੁਹਾਨੂੰ ਦੱਸਦਾ, ਮੈਂ ਇਹ ਇੱਦਾਂ ਆ।
ਇੱਕ ਆਪਾਂ ਹੋਰ ਧਮਾਕਾ ਕਰਨ ਲੱਗੇ ਆ ਜੀ।
ਲਿਓ ਜੀ, ਕਰਾਓ ਜੀ ਧਮਾਕੇ ਅੱਜ।
ਇਹ ਫੁੱਲ ਪਿਓਰ ਦੀ ਚੁੰਨੀ ਆ ਜੀ, ਆਲ ਓਵਰ ਪੰਜ ਮੀਟਰ ਕੱਪੜਾ ਜੀ, ਪਿਓਰ ਕੈਮਰਿਕ ਦਾ ਜੀ। ਇਹ ਕੱਪੜਾ ਪੰਜ ਮੀਟਰ ਪੰਜ ਸੌ ਰੁਪਏ ਦਾ ਆਉਂਦਾ ਪਲੇਨ ਜੀ।
ਅੱਛਾ ਜੀ, ਅੱਛਾ ਜੀ,
ਪੱਤਰਕਾਰ ਜੀ, ਜੋ ਤੁਸੀਂ ਅੱਜ ਇਹਦਾ ਰੇਟ ਰੱਖੋਗੇ, ਅੱਜ ਆਪਾਂ ਉਹੀ ਰੇਟ ਤੇ ਵੀ ਸੂਟ ਵੇਚ ਦੇਣਾ।
ਅੱਛਾ, ਇਹ ਵੀ ਪੰਜ ਸੌ ਦਾ ਹੀ।
ਦੇ ਦਿੱਤਾ ਜੀ। ਅੱਜ ਤੁਹਾਡਾ ਕਹਿਣਾ ਨਹੀਂ ਮੋੜਨਾ, ਅੱਜ ਆਪਾਂ ਤੁਹਾਨੂੰ ਖੁਸ਼ ਕਰਕੇ ਤੋਰਨਾ। ਤੁਸੀਂ ਪੰਜ ਸੌ ਕਹਿਤਾ ਤੇ ਪੰਜ ਸੌ ਦਾ ਵੇਚ ਦਿੱਤਾ ਆਪਾਂ।
ਲਓ ਜੀ, ਬਹੁਤ ਹੀ ਵਧੀਆ ਕਢਾਈ ਆ। ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ ਕਿੰਨੇ ਪਿਆਰੇ ਫੁੱਲ ਆ। ਚੱਕਿਓ ਜੀ ਇੱਕ ਮਿੰਟ ਚੁੰਨੀ। ਦੇਖੋ ਜੀ, ਕਿੰਨੀ ਸੋਹਣੀ ਬੇਲ ਗਲੇ ਤੱਕ ਜਾਂਦੀ ਆ, ਦੋਨੋਂ ਸਾਈਡਾਂ ਵਿੱਚ ਕਢਾਈ। ਬਹੁਤ ਹੀ ਪਿਆਰਾ ਸੂਟ ਆ।
ਆ ਪੇਂਟ ਵਾਲੀ ਪਿਓਰ ਦੀ ਚੁੰਨੀ ਆ ਇਹਦੇ ਨਾਲ ਜੀ।
ਲਓ ਜੀ, ਆ ਜਾਓ ਭੈਣ ਜੀ। ਸੋਨੂੰ ਸੰਦੀਪ ਬੱਗਾ ਨੇ ਲਾਤੀਆਂ ਮੌਜਾਂ।
ਸਿਰਫ ਆਪਾਂ ਨੂੰ ਭਾਜੀ ਡੇਢ ਸੌ ਸੂਟ ਮਿਲਿਆ, ਡੇਢ ਸੌ ਸੂਟ ਆਪਾਂ ਪੰਜ ਸੌ ਰੁਪਏ ਹਿਸਾਬ ਨਾਲ ਤੁਹਾਡੇ ਕਹਿਣ ਤੇ ਵੇਚ ਦੇਣਾ ਹੈ।
ਬਹੁਤ ਵਧੀਆ ਜੀ, ਲਾ ਦਿਓ ਮੌਜਾਂ, ਲਾ ਦਿਓ।
ਆਹ ਦੇਖੋ, ਹੁਣ ਤੁਹਾਨੂੰ ਮੈਂ ਲੱਗਾ ਜੀ ਡਿਜ਼ਾਈਨਾਂ ਦੇ।
ਦਿਖਾ ਦਿਓ ਜੀ ਕਲਰ।
ਆਹ ਦੇਖੋ ਜੀ, ਸੀ ਗ੍ਰੀਨ ਕਲਰ। ਆਹ ਲਓ ਜੀ, ਬਾਵਾ ਕਲਰ।
ਲਓ ਜੀ, ਬਹੁਤ ਹੀ ਪਿਆਰੇ ਕਲਰ ਆ।
ਆਹ ਲਓ ਜੀ, ਫਿਰੋਜ਼ੀ ਕਲਰ। ਆਹ ਲਓ ਜੀ, ਗਾਜਰੀ ਕਲਰ।
ਆ ਲਓ ਭਾਜੀ ਮਹਿੰਦੀ ਕਲਰ, ਆਹ ਡਿਜ਼ਾਈਨ ਹੀ ਦਾ ਹਾਲ ਹੋਇਆ, ਸਭ ਤੋਂ ਵਧੀਆ ਡਿਜ਼ਾਈਨ ਸੀਗਾ ਜੀ। ਇਹ ਵੀ ਪੰਜ ਸੌ ਰੁਪਏ ਦੇ ਵਿੱਚੇ ਦੇ ਦੇਣਾ ਭੱਜ ਭਾਜੀ ਉਹਨਾਂ ਦੇ ਕਹਿਣ ਤੇ।
ਲਓ ਜੀ ਵੀ
ਐਨਜੇ ਦਾ ਮਾਲ ਆ ਜੀ ਸਾਰਾ ਇਹ ਕੰਪਨੀ ਦਾ। ਆਹ ਦੇਖੋ ਭਾਜੀ ਕਲਰ, ਅੱਜ ਤੁਹਾਨੂੰ ਕਲਰ ਆਪਾਂ ਦੇਣੇ ਆ ਜੀ ਪੂਰੇ ਐਨ, ਗਾਹਕ ਕੋਈ ਨਾਰਾਜ਼ ਨਹੀਂ ਜਾਣ ਦੇਣਾ ਆਪਾਂ ਦੁਕਾਨ ਤੋਂ।
ਲਓ ਜੀ, ਵੈਰਾਈਟੀ ਦੇਖੋ, ਕਲਰ ਦੇਖੋ ਤੇ ਨਾਲ ਰੇਟ ਦੇਖੋ।
ਆਹ ਦੇਖੋ,
ਰੇਟ ਵਾਜਬ ਰੇਟ ਦੇ ਵਿੱਚ ਜਿਹੜੇ ਸੂਟ ਅੱਜ ਤੁਹਾਨੂੰ ਮਿਲ ਰਹੇ ਆ ਰੱਖੜੀ ਬੰਪਰ ਤੇ।
ਇਹ ਦਸਾਂਝਾਂ ਵਾਲੀਆਂ ਭੈਣਾਂ ਵਾਸਤੇ ਆਪਾਂ ਅੱਜ ਆਫਰ ਆ ਪੰਜ ਸੌ ਰੁਪਈਆ, ਪੰਜ ਸੌ ਰੁਪਈਆ।
ਦੁਸਾਂਝਾ ਇਲਾਕੇ ਦੀਆਂ ਜਿਹੜੀਆਂ ਭੈਣਾਂ ਆ, ਬੀਬੀਆਂ ਭੈਣਾਂ, ਚਾਹੇ ਦੁਸਾਂਝਾ, ਨੀਰ, ਕੋਟਲੀ ਖੱਖਿਆਂ, ਕਾਲੇ, ਇੰਦਨਾ ਕਲਾਸ ਕੇ, ਨੰਨ ਮਜਾਰਾ, ਲੇਲਾਂ, ਲਾਦੀਆਂ,
ਅੱਜ ਭੈਣ ਕੋਈ ਨਾਰਾਜ਼ ਨਹੀਂ ਜਾਣ ਦੇਣੀ। ਆਹ ਲਓ,
ਫਿਰ ਸਰਹਾਲ ਮੰਡੀ, ਤਾਰਪੁਰ ਸਰਹਾਲ, ਰਵਾੜ ਤੇ ਮਤਫੱਲੋ।
ਆਹ ਲਓ ਭਾਜੀ, ਆਹ ਸੂਟ ਸਾਰੇ ਜਿਹੜੇ ਮਹਿੰਗੇ ਵਾਲੇ ਰੇਟ ਪਾਇਆ ਸੀ ਛੇ ਸੌ ਤੇ ਪੰਜਾਹ ਰੁਪਈਏ ਕੱਲ ਵਾਲੀ ਵੀਡੀਓ ਦੇ ਵਿੱਚ, ਅੱਜ ਇਹ ਵੀ ਭਾਜੀ ਪੰਜ ਸੌ ਰੁਪਏ ਦੇ ਵਿੱਚ ਆਪਾਂ ਆਫਰ ਲਾਤੀ ਆ।
ਹਾਂਜੀ,
ਲੈ ਜਾਓ, ਚੱਕੋ ਲੈ ਜਾਓ।
ਲਓ ਜੀ, ਵੀ ਪੰਜ ਸੌ ਚ ਆ ਜਾਓ ਜੀ, ਲੈ ਜਾਓ।
ਇਹ ਵੀ ਪੰਜ ਸੌ ਰੁਪਏ 'ਚ ਹੀ ਆਫਰ ਆ। ਛੇ ਸੌ ਪੰਜਾਹ ਵਾਲਾ ਪਰਸੋਂ ਰੇਟ ਪਾਇਆ ਸੀ, ਅੱਜ ਪੰਜ ਸੌ ਰੁਪਏ ਦੇ ਵਿੱਚ ਆਪਾਂ ਆਫਰ ਪਾਤੀ ਹੈ ਜੀ।
ਠੀਕ ਹੈ ਜੀ। ਸੋਨੂੰ ਭਾਜੀ, ਜਰਾ ਇੱਦਾਂ ਸੂਟ ਫੜ ਕੇ ਇੱਧਰ ਦੇਖਿਓ ਜਰਾ।
ਆਹ ਲਖੋ,
ਬਹੁਤ ਹੀ ਬਹੁਤ ਹੀ ਪਿਆਰੇ ਕਲਰ ਆ। ਲਓ ਜੀ, ਲੈ ਸਕਦੇ ਵੈਰਾਈਟੀਆਂ,
ਪੰਜ ਪੰਜ ਸੌ ਰੁਪਈਆ, ਪੰਜ ਪੰਜ ਸੌ ਰੁਪਈਆ ਸੂਟ ਦਾ ਰੇਟ ਕੱਢ ਦਿੱਤਾ ਜੀ, ਲੈ ਜਾਓ।
ਲੈ ਜਾਓ ਪੰਜ ਸੌ ਰੁਪਏ 'ਚ।
ਦੇਖੋ ਭਾਜੀ, ਛੇ ਸੌ ਪੰਜਾਹ ਰੁਪਈਆ ਕੱਲ ਦੀ ਵੀਡੀਓ 'ਚ ਰੇਟ ਪਾਇਆ ਆ, ਸਾਰਾ ਹੀ ਪੰਜ ਸੌ ਰੁਪਏ 'ਚ ਸੂਟ ਦਊਂਗਾ ਉਹ ਅੱਜ। ਚੱਕ ਲਓ ਜਿਹੜੇ ਜਿੰਨੇ ਚੱਕਣੇ ਸੂਟ।
ਲੈ ਜਾਓ ਭੈਣ ਜੀ, ਮੌਕਾ ਹੀ ਆ ਰੱਖੜੀ ਬੰਪਰ।
ਅੱਜ ਆਫਰ ਆ ਸੀਮਤ, ਰੱਖੜੀ ਤੱਕ ਆਫਰ ਆ, ਚੱਕ ਲਓ ਅੱਜ ਜਿੰਨਾ ਮਾਲ ਚੱਕਣਾ ਆ। ਸਿਰਫ ਡੇਢ ਦੋ ਸੌ ਸੂਟ ਭਾਜੀ ਮਿਲਿਆ, ਜਦੋਂ ਖਤਮ ਹੋ ਗਿਆ ਨਵਾਂ ਰੇਟ ਦੇਖਾਂਗੇ ਕੀ ਨਿਕਲਦਾ ਆ।
ਠੀਕ ਆ ਜੀ,
ਆਹ ਦੇਖੋ ਭਾਜੀ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ।
ਬਹੁਤ ਹੀ ਪਿਆਰੇ ਕਲਰ ਆ, ਬਹੁਤ ਹੀ ਪਿਆਰੇ ਰੰਗ ਵਾ, ਡਿਜ਼ਾਈਨ ਵਾ। ਆ ਜਾਓ ਭੈਣ ਜੀ, ਲੈ ਜਾਓ, ਲੁੱਟ ਲਓ ਸੋਨੂੰ ਨੂੰ ਅੱਜ।
ਆਹ ਪਿਓਰ ਫੁੱਲ ਕਰੇਬ ਦਾ ਸੂਟ ਆ ਜੀ, ਇੱਕ ਪੀਸ ਬਚਿਆ ਇਹ।
ਸੋਨੂੰ ਲੁੱਟ।
ਇਹ ਵੀ ਪੰਜ ਸੌ ਰੁਪਏ ਦੇ ਲੈਣਾ, ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਆ।
ਲਓ ਜੀ, ਬਾਰਾਂ ਸੌ ਪੰਜਾਹ ਵਾਲਾ ਵੀ ਪੰਜ ਸੌ ਰੁਪਏ 'ਚ। ਦੇਖ ਲਓ ਨੇੜੇ ਕਰਕੇ ਵੀਡੀਓ, ਸਕਰੀਨਸ਼ਾਟ ਲੈ ਕੇ ਆ ਜਾਓ, ਲੈ ਜਾਓ ਪੰਜ ਸੌ ਰੁਪਏ 'ਚ। ਇਹ ਸੂਟ ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਪੰਜ ਸੌ ਰੁਪਏ 'ਚ ਸੂਟ। ਇਹ ਵੀ ਪੰਜ ਸੌ ਰੁਪਏ 'ਚ। ਬਹੁਤ ਹੀ ਪਿਆਰੇ ਪਿਆਰੇ ਕਲਰ। ਅੱਜ ਤਾਂ ਸੋਨੂੰ ਨੇ ਲਾਤੀਆਂ ਮੌਜਾਂ। ਰੱਖੜੀ ਬੰਪਰ ਸੇਲ ਜਿਹੜੀ ਆ ਉਹ ਲਗਾ ਦਿੱਤੀ ਗਈ ਆ। ਸੋਨੂੰ ਸੰਦੀਪ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲੈ ਜਾਓ ਭੈਣ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਸੋਨੂੰ ਜੀ ਲਾਸਟ ਵਿੱਚ?
ਲਾਸਟ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਵੈਰਾਈਟੀ ਵਧੀਆ ਲਓ, ਪੰਜ ਮੀਟਰ ਕੱਟ ਮੇਰੇ ਸੂਟਾਂ ਦੀ ਪੂਰੀ ਆ ਜੀ। ਪੰਜ ਸੌ ਰੁਪਏ ਦੇ ਵਿੱਚ ਮੈਂ ਸੇਲ ਲਾਈ ਆ। ਮੈਂ ਹਲਕੀ ਆਈਟਮ ਦੀ ਲਿਆ ਕੇ ਸੇਲ ਨਹੀਂ ਲਾਈ, ਮੈਂ ਮਿੱਲਾਂ ਦਾ ਸਮਾਨ ਖਰੀਦ ਕੇ ਉਹਨਾਂ ਦੇ ਉੱਤੇ ਆਫਰਾਂ ਲਾਈਆਂ ਮੈਂ।
ਬਹੁਤ ਬਹੁਤ ਧੰਨਵਾਦ। ਲੈ ਜਾਓ ਜੀ, ਆ ਜਾਓ ਭੈਣ ਜੀ। ਭੈਣਾਂ ਨੂੰ ਬੇਨਤੀ ਆ ਕਿ ਰੱਖੜੀ ਬੰਪਰ, ਰੱਖੜੀ ਤੇ ਸੇਲ ਜਿਹੜੀ ਆ ਉਹ ਲੱਗ ਗਈ ਆ।
ਸੂਟਾਂ ਦੀ ਵੈਰਾਈਟੀ ਤੇ ਸੂਟਾਂ ਦੇ ਕਲਰ ਦੇਖ ਲਓ, ਦੇਖ ਕੇ ਪਸੰਦ ਕਰਕੇ ਲੈ ਜਾਓ। ਜਿਹੜੇ ਸੂਟ ਦੀ ਤੁਹਾਨੂੰ ਲੱਗਦੀ ਹੈ, ਉਹਦਾ ਸਕਰੀਨਸ਼ਾਟ ਲੈ ਕੇ ਆ ਜਾਓ। ਕੱਲੇ ਕੱਲੇ ਸੂਟ ਦੀ ਕੱਲੀ ਕੱਲੀ ਵੀਡੀਓ ਦੇ ਸ਼ਾਟ ਲੱਗੇ ਹੋਏ ਆ। ਸੋ ਸਾਰਿਆਂ ਦਾ ਪੇਜ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। DOSANJH LIVE ਨਿਊਜ਼ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਨਾਲ ਕਮੈਂਟ ਕਰੋ ਵਧੀਆ ਵਧੀਆ, ਤੇ ਨਾਲ ਸੂਟ ਜਿਹੜੇ ਸੋਨੂੰ ਸੰਦੀਪ ਬੱਗਾ ਤੋਂ ਲੈ ਆਉਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਸਾ- ਸਾਰੀਆਂ ਵੀ ਭੈਣਾਂ ਨੂੰ ਇੱਕ ਬੇਨਤੀ ਆ, ਰੱਖੜੀ ਤੋਂ ਬਾਅਦ ਆਪ ਦੀਆਂ ਤਿਆਰ ਕਰਵਾਈਆਂ ਰਜਾਈਆਂ ਜਿਹੜੀਆਂ ਪਿਓਰ ਫਾਈਬਰ, ਵਾਈਟ ਫਾਈਬਰ ਦੀਆਂ, ਉਹ ਤੁਹਾਨੂੰ ਰਜਾਈਆਂ ਦਾ ਰੇਟ ਉਸ ਵੇਲੇ ਮੌਕੇ ਤੇ ਦੱਸਾਂਗੇ।
ਜੈ ਜੈ ਮਾਤਾ ਦੀ।
ਪਿਓਰ ਸ਼ਨੀਲ ਦੇ ਉੱਤੇ ਓਰੀਜਨਲ ਜਿਹੜੀਆਂ ਰਜਾਈਆਂ ਆ, ਉਹਦੀ ਸੇਲ ਲਾਣੀ ਆ। ਉਹ ਤੁਹਾਨੂੰ ਫਿਰ ਵੀਡੀਓ ਪਾਵਾਂਗੇ ਉਹਦੀ ਬਣਾ ਕੇ, ਉਹ ਤੁਸੀਂ ਜ਼ਰੂਰ ਲੈਣ ਆਇਓ।
ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਦੀ।